ਪੂਰੀ ਗਾਰੰਟੀ ਹੋਊਗੀ। ਪੰਪ ਆਏ ਖੜਾ ਸਿਰ ਕੇ ਟੁੱਟ ਜਾਵੇ ਫੇਰ ਵੀ ਬਦਲ ਦੇਾਂਗੇ।
ਆਏ ਤਾਂ ਤੁਸੀਂ ਆ ਤੋੜ ਦੋਗੇ, ਕਿੰਨੇ ਤੋੜਨੇ ਆਏ ਆਏ ਤੋੜੋਗੇ ਤਾਂ?
ਉਹ ਬਾਈ ਜੀ, ਇਹ ਟੁੱਟਦਾ ਹੀ ਨਹੀਂ ਹੈਗਾ, ਪੰਪ ਹੀ ਐਡਾ ਜ਼ਬਰਦਸਤ ਆ, ਉੱਪਰੋਂ ਥੱਲੇ ਸਿੱਟ ਦੋ, ਟੁੱਟ ਗਿਆ ਫ੍ਰੀ ਦੇ ਦੇਾਂਗੇ।
ਅੱਛਾ ਜੀ, ਫ੍ਰੀ ਟੈਂਕੀ ਟੋਂਕੀ ਕੋਹ ਵੀ ਟੁੱਟ ਗਿਆ ਫ੍ਰੀ ਆ।
ਹਾਂਜੀ, ਕੁਝ ਵੀ ਟੁੱਟ ਗਿਆ ਫ੍ਰੀ ਦੇ ਦੇਾਂਗੇ।
ਵਾਹ ਜੀ ਵਾਹ ਵਾਹ। ਠੀਕ ਹੈ ਜੀ।
ਜਿਹੜੇ ਕਿ ਲੋਕ ਹਜ਼ਾਰਾਂ ਰੁਪਈਆ ਲਾਉਂਦੇ ਨੇ ਟਰੈਕਟਰਾਂ ਵਾਲੇ ਪੰਪ ਦੇ ਮਗਰ, ਲੱਖ ਲੱਖ ਰੁਪਈਏ ਦਾ ਪੰਪ ਲੈ ਕੇ ਫਿਰ ਵੀਹ ਵੀਹ ਹਜ਼ਾਰ ਦਾ ਬੂਮ ਲਾਉਂਦੇ ਨੇ।
ਹਾਂ ਹਾਂਜੀ,
ਇਸੇ ਪੰਪ ਤੇ ਆਪਾਂ ਬੂਮ ਲਾਤਾ, ਸਾਰੇ ਕੰਮ ਇਹੀ ਪੰਪ ਕਰ ਦੂਗਾ।
ਇਹੀ ਕਰ ਦੂਗਾ।
ਸਾਰਾ ਹੀ ਪੰਪ ਪਿੱਛੇ ਤੋਂ ਪਿੱਤਲ ਦਾ ਕਰਤਾ, ਅੰਦਰ ਜਿਹੜਾ ਪਲੰਜਰ ਪਾਇਆ ਉਹ ਸਟੀਲ ਦਾ ਕਰਤਾ।
ਹਾਂਜੀ।
ਬੋਕੀਆਂ ਨੇ ਜਿਹੜੀਆਂ ਅੱਗੇ ਰਬੜ ਦੀਆਂ ਆਉਂਦੀਆਂ ਸੀਗੀਆਂ, ਉਹ ਸਪੈਸ਼ਲ ਆਧੁਨਿਕ ਸਿਲੀਕੌਨ ਦੀਆਂ ਕਰਤੀਆਂ। ਬੋਕੀਆਂ ਹੀ ਨਹੀਂ ਘਸਣਗੀਆਂ, ਚਾਹੇ ਜਿੰਨੀ ਮਰਜ਼ੀ ਗਾੜੀ ਦਵਾਈ ਪਾ ਕੇ ਕਿਸਾਨ ਕਰੀ ਜਾਵੇ, ਦੋ ਸਾਲ ਬੋਕੀ ਨਹੀਂ ਖਰਾਬ ਹੋਊਗੀ।
ਰਾਜਾ ਬਾਈ ਜੀ, ਆਪਾਂ ਆ ਗਏ ਆ ਖੇਤ ਦੇ ਵਿੱਚ ਤੇ ਕਿਸਾਨ ਵੀਰ ਵੀ ਕਾਫੀ ਆ ਗਏ ਆ।
ਹਾਂਜੀ
ਆਪਾਂ ਕੁਝ ਨਵਾਂ ਵੀ ਲਿਆਂਦਾ ਅੱਜ ਕਿ ਫੇਰ ਉਹੀ spray pump ਦਿਖਾਉਣੇ ਆ?
ਬਾਈ ਜੀ, ਗੱਲ ਇਹ ਹੈ, ਤੁਹਾਡੇ ਚੈਨਲ ਤੇ ਮੈਂ ਤਿੰਨ ਸਾਢੇ ਤਿੰਨ ਮਹੀਨੇ ਪਹਿਲਾਂ ਇੱਕ ਵੀਡੀਓ ਪਾਈ ਸੀ, ਉਦੋਂ ਚੱਲ ਰਿਹਾ ਸੀ ਝੋਨੇ ਦੀ ਸਪਰੇਅ ਦਾ ਸੀਜ਼ਨ।
ਹਾਂਜੀ ਹਾਂਜੀ
ਉਸ ਟਾਈਮ ਮੈਂ ਡਾਇਮੰਡ ਪਲੱਸ ਦੀ ਵੀਡੀਓ ਪਾਈ ਸੀ, ਇੰਨਾ ਕੁ ਪਿਆਰ ਮਿਲਿਆ ਕਿਸਾਨ ਭਰਾਵਾਂ ਦਾ, ਇੰਨਾ ਕੁ ਪਿਆਰ ਮਿਲਿਆ ਪੰਜਾਬ ਦੇ ਵਿੱਚ, ਅਣਗਿਣਤ ਪੰਪ ਕਿਸਾਨਾਂ ਕੋਲ ਭੇਜੇ ਆ ਔਰ ਬਿਨਾਂ ਕਿਸੇ ਝਿਜਕ ਤੋਂ ਕਿਸਾਨਾਂ ਨੇ ਖਰੀਦਿਆ ਤੁਹਾਡੀ ਵੀਡੀਓ ਤੇ, ਤੁਹਾਡੇ ਤੇ ਵਿਸ਼ਵਾਸ ਕਰਕੇ।
ਹਾਂਜੀ ਹਾਂਜੀ, ਬਿਲਕੁਲ ਜੀ।
ਅੱਜ ਪੰਪ ਤਾਂ ਉਹੀ ਲੈ ਕੇ ਆਏ ਆ, ਕਿਉਂਕਿ ਉਸ ਟਾਈਮ ਸੀ ਝੋਨੇ ਦਾ ਸੀਜ਼ਨ, ਉਸ ਟਾਈਮ ਗੰਨ ਉਸ ਤਰੀਕੇ ਦੀ ਲਾਈ ਸੀ।
ਹਾਂਜੀ। ਹੂੰ
ਹੁਣ ਸੀਜ਼ਨ ਆ ਗਿਆ ਕਣਕ ਦਾ, ਨਰਮੇ ਦਾ, ਕਈ ਇਹੋ ਜਿਹੀਆਂ ਲੈਣਦਾਰ ਫਸਲਾਂ ਦਾ, ਜਿੱਥੇ ਸਪਰੇਅ ਦੂਜੇ ਢੰਗ ਨਾਲ ਹੁੰਦੀ ਹੈ।
ਹਾਂਜੀ
ਇਸ ਪੰਪ ਦੇ ਨਾਲ ਡਾਇਮੰਡ ਪਲੱਸ, ਜਿਹੜਾ ਕਿ ਸਭ ਤੋਂ ਸਪੈਸ਼ਲ ਔਰ ਪੰਜਾਬ ਦੇ ਵਿੱਚ ਛਾਇਆ ਹੋਇਆ, ਕੱਲੇ ਕੱਲੇ ਘਰ ਪੰਪ ਫਿਰ ਰਿਹਾ, ਜਿਹੜੇ ਰਹਿੰਦੇ ਨੇ ਘਰ ਉੱਤੇ ਵੀ ਆਪਾਂ ਨੇ ਭੇਜਣਾ।
ਹਾਂਜੀ।
ਅੱਜ ਤੁਹਾਨੂੰ ਇਸ ਤਰੀਕੇ ਦੀ ਸਪਰੇਅ ਕਰਕੇ ਦਿਖਾਵਾਂਗੇ ਔਰ ਇਸ ਤਰੀਕੇ ਦਾ ਜਲਵਾ ਦਿਖਾਵਾਂਗੇ ਜਿਹੜੀ ਕਿ ਹਰ ਕਿਸਾਨ ਭਰਾ ਨੂੰ ਲੋੜ ਹੈ।
ਅੱਛਾ ਜੀ, ਕੁਝ ਨਵਾਂ ਹੀ ਦੇਣਾ ਵਾ ਅੱਜ।
ਜੀ ਬਿਲਕੁਲ ਬਿਲਕੁਲ ਨਵਾਂ ਦਿਖਾਵਾਂਗੇ
ਠੀਕ ਆ। ਇਹਦੇ ਨਾਲ ਤਾਂ ਫਿਰ ਅਟੈਚਮੈਂਟਾਂ ਜਿਵੇਂ ਪਾਵਰ ਵੀਡਰ ਨਾਲ ਹੁੰਦੀਆਂ ਬਾਹਲੀਆਂ ਬਣ ਜਾਣਗੀਆਂ ਮੈਨੂੰ ਲੱਗਦਾ, ਕਿ ਇੱਕ 'ਚ ਹੀ ਹੋ ਜੂ ਸਾਰਾ ਕੁਝ।
ਬਾਈ ਜੀ, ਇੱਕ ਪੰਪ ਨਾਲ ਹੀ ਇਹੋ ਜਿਹਾ ਕੁਝ ਲਾ ਕੇ ਦਿਖਾ ਦਾਂਗੇ ਕਿ ਕਿਸਾਨ ਭਰਾ ਦੀ ਹਰ ਜ਼ਰੂਰਤ ਨੂੰ ਪੂਰਾ ਕਰਨ ਲਈ ਇਹ ਡਾਇਮੰਡ ਪਲੱਸ s raja ਦਾ ਬਣਿਆ ਪੰਪ, ਕਿਸਾਨ ਖੁਦ ਕਹੂਗਾ ਵੀ ਇਹੀ ਚਾਹੀਦਾ, ਹੋਰ ਆਪਾਂ ਪੰਪ ਹੀ ਨਹੀਂ ਲੈਣਾ ਕੋਈ।
ਤੇ ਇੱਕ ਚੀਜ਼ ਹੋਰ ਆ ਬਾਈ ਜੀ, ਆਪਾਂ ਵੈਸੇ ਰੇਟ ਦੀ ਗੱਲ ਬਾਅਦ ਚ ਕਰਦੇ ਹੁੰਦੇ ਆ, ਤੁਸੀਂ ਹੁਣ ਜੇ ਅਟੈਚਮੈਂਟ ਨਵੀਂ ਲਾ ਦੀ ਤੁਸੀਂ ਰੇਟ ਵਧਾ ਦੇਣੇ ਆ ਇਹਦੇ।
ਬਾਈ ਜੀ, ਨਾ ਰੇਟ ਵਧਾਵਾਂਗੇ, ਅਟੈਚਮੈਂਟ ਵੀ ਦਵਾਂਗੇ ਆ, ਕਿਉਂਕਿ ਕਿਸਾਨ ਭਰਾ ਅਗਰ ਖੁਸ਼ ਹੈ ਤਾਂ ਰਾਜਾ ਇੰਟਰਪ੍ਰਾਈਜ਼ s raja ਬਾਈ ਆਪੇ ਹੀ ਖੁਸ਼ ਹੈ।
ਹਾਂ ਹਾਂ ਹਾਂ, ਖੁਸ਼ ਆ। ਠੀਕ ਹੈ ਜੀ। ਤੇ ਹੁਣ ਪਹਿਲਾਂ ਇਹਦੇ ਵਿੱਚ ਦੱਸ ਦਈਏ ਆਪਾਂ ਕੀ ਕੋਈ ਹੋਰ ਚੇਂਜ ਤਾਂ ਵੈਸੇ ਕੀਤਾ ਨਹੀਂ, ਪਰ ਜਿਹੜੇ ਕਿਸਾਨ ਵੀਰ ਨੇ ਨਵੇਂ ਨੇ ਦੇਖਿਆ ਹੋਇਆ।
ਨਹੀਂ ਨਹੀਂ, ਬਿਲਕੁਲ ਗਲਤ, ਬਿਲਕੁਲ ਗਲਤ।
ਅੱਛਾ
ਦੇਖਣ ਨੂੰ ਚੀਜ਼ ਉਹੀ ਹੈ, ਚੇਂਜ ਹਰੇਕ ਵਾਰ ਕੁਛ ਨਾ ਕੁਛ ਕਰਕੇ ਲੈ ਕੇ ਆਉਣੇ ਆ, ਕਿਉਂਕਿ ਹਰ ਸਪਰੇਅ ਜਦ ਹੁੰਦੀ ਹੈ, ਹਰ ਤਕਨੀਕ ਹਰ ਵਾਰ ਨਹੀਂ ਪਾਉਣੇ ਆ।
ਅੱਛਾ, ਇਹ 'ਚ ਕਰਤਾ ਫੇਰ। ਹਾਂਜੀ
ਇਸ ਵਾਰ ਜਿਹੜਾ ਇੰਜਣ ਹੈ, ਮੈਂ ਫੇਰ ਇੱਕੋ ਹੀ ਗੱਲ ਕਹੂੰਗਾ, ਰੰਗ ਸਾਡੀ ਨਕਲ ਮਾਰ ਕੇ ਸਾਰੇ ਹੀ ਕਰੀ ਜਾਂਦੇ ਨੇ, ਕੋਈ ਕਾਲਾ ਕਰ ਦਿੰਦਾ, ਕੋਈ ਪੀਲਾ ਕਰ ਦਿੰਦਾ, ਕੋਈ ਨੀਲਾ ਕਰ ਦਿੰਦਾ।
ਹਾਂਜੀ ਹਾਂਜੀ
ਮੇਰਾ ਸ਼ੁਰੂ ਤੋਂ ਹੀ ਇੱਕੋ ਹੀ ਰੰਗ ਰੱਖਿਆ ਹੋਇਆ, ਕਿਉਂਕਿ ਸਾਡੀ ਇਸ ਦੀ ਕੰਪਨੀ ਦੀ ਮੋਨੋਪੋਲੀ ਹੈ s raja ਦੀ।
ਹਾਂਜੀ
ਇਹਦੇ ਵਿੱਚ ਜਿਹੜਾ ਇੰਜਣ ਇਸ ਵਾਰ ਲਾਇਆ, ਬਰੂਦ ਭਰ ਕੇ ਇੰਜਣ ਲਾਇਆ ਇਹ।
ਹਾਂਜੀ। ਅੱਛਾ ਜੀ, ਠੀਕ ਹੈ।
ਪਹਿਲੀ ਰੱਸੀ ਸਟਾਰਟ, ਤੇਲ ਖਾਂਦਾ ਨਹੀਂ ਹੈ, ਸੁੰਘਦਾ ਹੈ।
ਹੂੰ
ਪਿਛਲਾ ਜਿਹੜਾ ਪੰਪ ਆ ਉਹ ਪੂਰਾ ਹੀ ਇਹ ਵਾਰ ਪਿੱਤਲ ਦਾ ਕਰਤਾ, ਸਾਰਾ ਹੀ ਪੰਪ ਪਿੱਛੇ ਤੋਂ ਪਿੱਤਲ ਦਾ ਕਰਤਾ, ਅੰਦਰ ਜਿਹੜਾ ਪਲੰਜਰ ਪਾਇਆ ਉਹ ਸਟੀਲ ਦਾ ਕਰਤਾ।
ਠੀਕ ਹੈ। ਹਾਂਜੀ।
ਬੋਕੀਆਂ ਨੇ ਜਿਹੜੀਆਂ ਅੱਗੇ ਰਬੜ ਦੀਆਂ ਆਉਂਦੀਆਂ ਸੀਗੀਆਂ, ਉਹ ਸਪੈਸ਼ਲ ਆਧੁਨਿਕ ਸਿਲੀਕੌਨ ਦੀਆਂ ਕਰਤੀਆਂ। ਬੋਕੀਆਂ ਹੀ ਨਹੀਂ ਘਸਣਗੀਆਂ, ਚਾਹੇ ਜਿੰਨੀ ਮਰਜ਼ੀ ਗਾੜੀ ਦਵਾਈ ਪਾ ਕੇ ਕਿਸਾਨ ਕਰੀ ਜਾਵੇ, ਦੋ ਸਾਲ ਬੋਕੀ ਨਹੀਂ ਖਰਾਬ ਹੋਊਗੀ।
ਅੱਛਾ ਜੀ, ਠੀਕ ਹੈ।
ਹਾਂਜੀ
ਤੇ ਇਹਦੇ ਵਿੱਚ ਕੋਈ ਸਾਵਧਾਨੀ?
ਸਾਵਧਾਨੀ ਇਹਦੇ ਵਿੱਚ ਇੰਨੀ ਹੋਈ ਹੈ, ਜਦ ਕਿਸਾਨ ਭਰਾ ਕੰਮ ਕਰ ਲਵੇ, ਉਸ ਤੋਂ ਬਾਅਦ ਦਸ ਲੀਟਰ ਪਾਣੀ ਪਾ ਕੇ ਇਹਨੂੰ ਖਾਲੀ ਚਲਾ ਦੇਵੇ, ਪੰਜ ਸਾਲ ਮਸ਼ੀਨ ਖਰਾਬ ਨਹੀਂ ਹੁੰਦੀ ਹੈਗੀ, ਪੰਜ ਸਾਲ।
ਹਾਂਜੀ। ਹੂੰ, ਠੀਕ ਹੈ ਜੀ।
ਦੂਸਰੀ ਗੱਲ, ਮਸ਼ੀਨ ਗਿਰ ਕੇ ਟੁੱਟ ਜਾਵੇ, ਔਲੂ 'ਚ ਡੁੱਬ ਕੇ ਖਰਾਬ ਹੋ ਜਾਵੇ, ਫ੍ਰੀ ਬਦਲ ਦਿਆਂਗੇ, ਪੈਸਾ ਨਹੀਂ ਲਵਾਂਗੇ ਕਿਸਾਨ ਤੋਂ ਕੋਈ ਵੀ।
ਅੱਛਾ, ਜਿਹੜਾ ਪਾਣੀ ਪੂਣੀ ਪੈ ਕੇ ਖਰਾਬ ਹੋ ਜਾਂਦਾ ਵਾ ਵੀ।
ਬਾਈ ਜੀ, ਪਾਣੀ ਪਾ ਕੇ ਚਲਾ ਦੇਾਂਗੇ ਆਪਾਂ ਮਸ਼ੀਨ ਨੂੰ, ਪਾਣੀ ਦੇ ਵਿੱਚ ਹੀ ਚਲਾ ਦੇਾਂਗੇ।
ਅੱਛਾ ਜੀ, ਠੀਕ ਹੈ। ਹੁਣ ਆਪਾਂ ਫਿਰ ਕਰ ਦਈਏ ਸ਼ੁਰੂ।
ਬਿਲਕੁਲ, ਪਹਿਲਾਂ ਡੈਮੋ ਦਿਖਾਵਾਂਗੇ ਕਿਸਾਨਾਂ ਨੂੰ।
ਹਾਂਜੀ
ਚਲੋ ਜੀ, ਕਰੋ ਸਟਾਰਟ ਬੇਟਾ।
ਰਾਜਾ ਜੀ, ਪੰਪ ਸਿਰੇ ਦਾ ਵਾ, ਪ੍ਰੈਸ਼ਰ ਸਿਰੇ ਦਾ ਵਾ, ਗੰਨ ਜਿਹੜੀ ਆ ਲੱਗੀ ਆ, ਇਸ ਗੰਨ ਨਾਲ ਇਹਨਾਂ ਖੇਤਾਂ 'ਚ ਸਪਰੇਅ ਹੁਣ ਤਾਂ ਹੋਣੀ ਨਹੀਂ। ਹੁਣ ਕਿਹੜੀਆਂ ਗੰਨਾਂ ਨਾਲ ਸਪਰੇਅ ਹੋਊਗੀ ਤੁਹਾਨੂੰ ਵੀ ਪਤਾ ਵਾ, ਪਰ ਤੁਸੀਂ ਗੰਨ ਫੇਰ ਆਹੀ ਦਿਖਾਤੀ ਆ।
ਗੱਲ ਇਹ ਹੈ ਭਾਈ ਸਾਹਿਬ, ਤੁਸੀਂ ਆਏ ਹੋ, ਪੰਪ ਦਿਖਾਉਣਾ ਹੈ।
ਹਾਂਜੀ ਹਾਂਜੀ
ਕਿਸਾਨ ਨੇ ਇੱਕ ਫਸਲ 'ਚ ਤਾਂ ਕੰਮ ਨਹੀਂ ਕਰਨਾ, ਕਿਸਾਨ ਨੇ ਝੋਨੇ 'ਚ ਵੀ ਕੰਮ ਕਰਨਾ ਹੈ, ਨਰਮੇ 'ਚ ਵੀ ਕੰਮ ਕਰਨਾ, ਗੰਨੇ 'ਚ ਵੀ ਕੰਮ ਕਰਨਾ, ਸਬਜ਼ੀਆਂ 'ਚ ਵੀ ਕੰਮ ਕਰਨਾ, ਕਣਕ 'ਚ ਵੀ ਕੰਮ ਕਰਨਾ, ਸਰ੍ਹੋਂ 'ਚ ਵੀ ਕੰਮ ਕਰਨਾ।
ਹਾਂਜੀ ਹਾਂਜੀ ਹਾਂਜੀ
ਇਹ ਗੰਨ ਜਿੱਥੇ ਕੰਮ ਕਰਦੀ ਆ ਉੱਥੇ ਕਰੂਗੀ।
ਹਾਂਜੀ
ਪਰ ਹੁਣ ਜਿਹੜਾ ਆਹ ਖੇਤ ਪਿਆ, ਇਸ ਟਾਈਮ ਕਣਕ ਬੀਜੀ ਹੋਈ ਹੈ, ਗੁੱਲੀ ਡੰਡੇ ਦੀ ਭਰਮਾਰ ਹੋ ਜਾਂਦੀ ਹੈ, ਸੁਪਰ ਸੀਡਰ ਨਾਲ ਕਣਕ ਬੀਜੀ ਗਈ ਹੈ ਔਰ ਸੁਪਰ ਸੀਡਰ ਨਾਲ ਬੀਜੀ ਕਣਕ ਨੂੰ ਕੱਲਾ ਕੱਲਾ ਦਾਣੇ ਦਾ ਜਿਹੜਾ ਬਾਹਰ ਰੋਪਿਆ ਗਿਆ ਉਹ ਭਿੱਜਣਾ ਚਾਹੀਦਾ।
ਹਾਂਜੀ ਹਾਂ,
ਇਹੋ ਜਿਹੀ ਗੰਨ ਲਾ ਕੇ ਦਿਖਾਊਂਗਾ ਜਿਹੜੇ ਕਿਸਾਨ ਨੂੰ ਲੋੜ ਹੈ।
ਦਿਖਾਈਏ ਫਿਰ ਉਹ।
ਬਿਲਕੁਲ
ਠੀਕ ਹੈ ਜੀ। ਅੱਛਾ ਰਾਜਾ ਜੀ, ਆਹ ਗੰਨ ਚਲਾਉਣੀ ਸੀ ਇਹ ਤੇ।
ਬਿਲਕੁਲ। ਹੁਣ ਜਿਹੜਾ ਸੀਜ਼ਨ ਹੈ, ਇਸ ਟਾਈਮ ਕਣਕ ਦਾ ਸੀਜ਼ਨ ਹੈ।
ਹਾਂਜੀ
ਦੂਜੀ ਅੱਜ ਕੱਲ ਪਾਵਰ ਸੀਡਰ ਨਾਲ, ਹੈਪੀ ਸੀਡਰ ਨਾਲ ਬਿਜਾਈ ਹੁੰਦੀ ਹੈ।
ਹਾਂਜੀ
ਹੈਪੀ ਸੀਡਰ ਨਾਲ ਬਿਜਾਈ ਹੋਣ ਤੋਂ ਬਾਅਦ ਜਦ ਕਣਕ ਦੇ ਉੱਤੇ ਸਪਰੇਅ ਕਰਨੀ ਪੈਂਦੀ ਹੈ ਤਾਂ ਕੱਲਾ ਕੱਲਾ ਪੌਦਾ ਉਹਦਾ ਕੱਲਾ ਕੱਲਾ ਡਾਲ ਭਿੱਜਣਾ ਚਾਹੀਦਾ, ਤਾਂ ਉੱਥੇ ਇਹੀ ਗੱਲ ਕਰੂ ਕੰਮ ਕਰੂਗੀ।
ਹਾਂਜੀ ਹੂੰ
ਮੂਹਰੇ ਕਪਾਹ ਦੀ ਫਸਲ ਹੈ ਜਾਂ ਮਟਰਾਂ ਦੀ ਫਸਲ ਹੈ ਜਾਂ ਕਿਸੇ ਵੀ ਪ੍ਰਕਾਰ ਦੀ ਸਬਜ਼ੀ ਦੀ ਫਸਲ ਹੈ, ਪਾਲਕ ਹੈ, ਮੇਥੀ ਹੈ, ਗੋਭੀ ਹੈ, ਉੱਥੇ ਇਸੇ ਤਰੀਕੇ ਦੀ ਗੰਨ ਕੰਮ ਕਰੂਗੀ, ਜਿਹਨੂੰ ਆਪਾਂ ਬੂਮ ਨੋਜ਼ਲ ਕਹਿੰਦੇ ਆ, ਜਿਹੜੇ ਕਿ ਲੋਕ ਹਜ਼ਾਰਾਂ ਰੁਪਈਆ ਲਾਉਂਦੇ ਨੇ ਟਰੈਕਟਰਾਂ ਵਾਲੇ ਪੰਪ ਦੇ ਮਗਰ, ਲੱਖ ਲੱਖ ਰੁਪਈਏ ਦਾ ਪੰਪ ਲੈ ਕੇ ਫਿਰ ਵੀਹ ਵੀਹ ਹਜ਼ਾਰ ਦਾ ਬੂਮ ਲਾਉਂਦੇ ਨੇ।
ਹੂੰ ਠੀਕ ਹੈ ਜੀ। ਹਾਂ ਹਾਂਜੀ,
ਇਸੇ ਪੰਪ ਤੇ ਆਪਾਂ ਬੂਮ ਲਾਤਾ, ਸਾਰੇ ਕੰਮ ਇਹੀ ਪੰਪ ਕਰ ਦੂਗਾ, ਇਹੀ ਕੰਮ ਕਰ ਦੂ।
ਇਹੀ ਕਰ ਦੂਗਾ। ਅੱਛਾ ਜੀ, ਇਹ ਇਹ ਇੰਨੀ ਅਟੈਚਮੈਂਟ ਲੱਗਣੀ ਹੈ, ਇਸ ਤੋਂ ਵੱਡੀ ਵੀ ਹੋ ਸਕਦੀ?
ਇਦੋਂ ਬੜੀ ਵੀ ਲਾ ਦਾਂਗੇ।
ਹਾਂ, ਕਿਉਂਕਿ ਇਹ ਤੇ ਤਾਂ ਪਾਣੀ ਬਹੁਤ ਲੱਗੂ, ਤੋਰਾ ਫੇਰਾ ਹੀ ਬਹੁਤ ਹੋ ਜਾਣਾ ਕਿਸਾਨ ਦਾ।
ਮੈਂ ਕਿਹਾ ਬਾਈ ਜੀ, ਇਦੋਂ ਬੜੀ ਵੀ ਲਾ ਦੇਾਂਗੇ, ਵੱਡੀ ਵੀ ਲਾ ਦੇ, ਵੱਡੀ ਲਾਓ ਮਹਾਰਾਜ ਇਹਦੇ ਤੇ।
ਅੱਛਾ ਜੀ, ਵੱਡੀ ਵੀ ਲੱਗ ਜੂਗੀ। ਰਾਜਾ ਜੀ, ਪ੍ਰੈਸ਼ਰ ਫੇਰ ਵੀ ਓਨਾ ਹੀ ਪੂਰਾ ਹੀ ਆ।
ਬਾਈ ਜੀ, ਇੱਕੋ ਹੀ ਵਾਰੀ ਦੇ ਵਿੱਚ ਅੱਠ ਤੋਂ ਨੌਂ ਫੁੱਟ ਕਰ ਰਹੀ ਹੈ, ਕੱਲਾ ਹੀ ਬੰਦਾ ਕਰੀ ਜਾਊਗਾ।
ਹਾਂਜੀ ਹਾਂਜੀ
ਇੰਨੇ ਕੁ ਵਧੀਆ ਤਰੀਕੇ ਨਾਲ ਸਪਰੇਅ ਹੋਊਗੀ।
ਹੂੰ
ਪਾਣੀ ਜਿੰਨਾ ਲਾਉਣਾ ਚਾਹੁੰਦਾ ਕਿਸਾਨ ਪਾਣੀ ਲੱਗ ਜਾਊਗਾ, ਘੱਟ ਲਾਉਣਾ ਘੱਟ ਲੱਗੂ, ਵੱਧ ਲਾਉਣਾ ਵੱਧ ਲੱਗੂਗਾ।
ਹਾਂਜੀ
ਗੰਨ ਇਸ ਤਰੀਕੇ ਨਾਲ ਬਣਾਤੀ, ਥੱਲੋਂ ਜ਼ਮੀਨ ਪੂਰੀ, ਖੇਤ ਪੂਰਾ ਭਿਓ ਕੇ ਜਾਊਗਾ।
ਹਾਂ ਬਿਲਕੁਲ।
ਕੰਮ ਸਹੀ ਹੋਊਗਾ ਤਾਂ ਕਿਸਾਨ ਭਰਾ ਦਾ ਸਾਰਾ ਕੰਮ ਸੌਖਾ ਹੋ ਗਿਆ ਨਾ।
ਇਹਦੇ ਵਿੱਚ ਨਾ ਇੱਕ ਲਾਂਭਾ ਦਵਾਈਆਂ ਵਾਲਿਆਂ ਦਾ ਪਹਿਲਾਂ ਰਹਿੰਦਾ ਸੀ ਵੀ ਪਾਣੀ ਤੁਸੀਂ ਘੱਟ ਲਾਇਆ, ਤੁਹਾਡਾ ਗੁੱਲੀ ਡੰਡਾ ਤਾਂ ਕਰਕੇ ਨਹੀਂ ਮਰਿਆ। ਹੁਣ ਤੁਸੀਂ ਪਾਣੀ ਜਿੰਨਾ ਮਰਜ਼ੀ ਲਾ ਸਕਦੇ ਹੋ।
ਇੰਨਾ ਕੁ ਪਾਣੀ ਲੱਗ ਜੂ, ਕਈ ਲੋਕ ਕਹਿੰਦੇ ਨੇ ਕਿੱਲੇ ਦਾ ਢਾਈ ਸੌ ਲੀਟਰ ਲਾਉਣਾ, ਮੈਂ ਇਹਦੇ ਨਾਲ ਤਿੰਨ ਸੌ ਲੀਟਰ ਵੀ ਲਵਾ ਦੂੰਗਾ।
ਹਾਂਜੀ। ਅੱਛਾ ਜੀ।
ਇਹਦੇ ਵਿੱਚ ਪ੍ਰੈਸ਼ਰ ਵਾਲ ਇੱਕ ਇਹੋ ਜਿਹਾ ਲਾਤਾ ਆਪਾਂ ਨੇ, ਉਹ ਪ੍ਰੈਸ਼ਰ ਵਾਲ ਇਹੋ ਜਿਹਾ ਕਮਾਲ ਕਰਦਾ, ਜਿੰਨਾ ਮਰਜ਼ੀ ਪਾਣੀ ਘੱਟ ਕਰ ਲਓ, ਜਿੰਨਾ ਮਰਜ਼ੀ ਪਾਣੀ ਵੱਧ ਕਰ ਲਓ।
ਹਾਂਜੀ।
ਆਹ ਕਾਲੇ ਰੰਗ ਦਾ ਪ੍ਰੈਸ਼ਰ ਵਾਲ ਹੈ, ਆਹ ਕਾਲੇ ਰੰਗ ਦਾ, ਇਸ ਪ੍ਰੈਸ਼ਰ ਵਾਲ ਤੋਂ ਜਿੰਨਾ ਮਰਜ਼ੀ ਆਪਾਂ ਪ੍ਰੈਸ਼ਰ ਘੱਟ ਕਰ ਸਕਦੇ ਆ, ਜਿੰਨਾ ਮਰਜ਼ੀ ਵੱਧ ਕਰ ਸਕਦੇ ਆ, ਉਨਾ ਹੀ ਪਾਣੀ ਵੱਧ ਲੱਗ ਜੂ, ਉਨਾ ਹੀ ਘੱਟ ਲੱਗ ਜੂ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਤੁਹਾਨੂੰ ਕਿਹਾ ਸੀ ਆਧੁਨਿਕ ਚੀਜ਼ ਬਣਾ ਕੇ ਦਊਂਗਾ ਤਾਂ ਆਧੁਨਿਕ ਹੀ ਬਣਾ ਕੇ ਦਊਂਗਾ।
ਹਾਂ, ਆਹ ਚੀਜ਼ ਇੱਕ ਵੱਖਰੀ ਵਿੱਚ ਪਾ ਦਾ ਪਲੱਸ ਪੁਆਇੰਟ ਇੱਕ ਹੋਰ ਕਰਤਾ ਇਹ ਬਹੁਤ ਵੱਡਾ।
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਜੀ, ਸੱਤ ਰੰਗੀ ਪੀਂਘ ਬਣਾਈ ਤੁਰਿਆ ਆਉਂਦਾ ਕਿ ਰਾਜਾ ਜੀ। ਜਿਹੜੇ ਪੰਪ ਆਪਾਂ ਦੇਖ ਲਿਆ, ਪੰਪ ਸਿਰਾ ਚੱਲਦਾ ਵਾ, ਪ੍ਰੈਸ਼ਰ ਸਿਰਾ ਵਾ, ਪਰ ਹੁਣ ਇਹਦੇ ਬਾਰੇ ਥੋੜਾ ਜਿਹਾ ਹੋਰ ਤੁਸੀਂ ਦੱਸੋਗੇ ਵੀ ਕੀ ਇਹਦੇ ਵਿੱਚ।
ਭਾਈ ਸਾਹਿਬ, ਗੱਲ ਇਹ ਹੈ, ਕਿਸਾਨਾਂ ਦਾ ਲੱਗਿਆ ਹੋਇਆ ਜਮਾਵੜਾ, ਕਿਸਾਨ ਨੇ ਦੇਖਿਆ ਚੱਲਦਾ ਪੰਪ ਤਾਂ ਕਿਸਾਨ ਹੀ ਦੱਸੂ ਪੰਪ ਬਾਰੇ ਵੀ ਕਿਸਾਨ ਪੰਪ ਕੀ ਚੀਜ਼ ਹੈ।
ਹਾਂਜੀ, ਬਿਲਕੁਲ ਸਹੀ ਗੱਲ ਆ।
ਤੁਸੀਂ ਆਪ ਪੁੱਛੋ, ਇੱਧਰ ਸ਼ੁਰੂ ਕਰੋ, ਇੱਧਰ ਗਿਆਨੀ ਜੀ ਤੋਂ।
ਆ ਬਾਬਾ ਜੀ ਨੂੰ, ਬਾਬਾ ਜੀ ਬਹੁਤ ਮਾਹਰ ਕਿਸਾਨ ਆ, ਸਬਜ਼ੀਆਂ ਵਾਲੇ ਕਿਸਾਨ ਆ, ਕਣਕ ਦਾ ਵੀ ਪੂਰਾ ਖੇਤ ਵਾਹੁੰਦੇ ਆ, ਬੀਜਦੇ ਆ। ਬਾਬਾ ਜੀ ਦੱਸੋ ਕਿਵੇਂ ਲੱਗਾ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ।
ਫਤਿਹ ਜੀ।
ਪੰਪ ਤਾਂ ਵੀਰ ਹੈਗਾ ਵਧੀਆ, ਦੇਖਣ ਦੇ ਵਿੱਚ ਪੂਰਾ ਆਨੰਦਮਈ ਆ। ਬਾਕੀ ਗੱਲ ਆ ਵੀ ਨਿਊਜ਼ਲਾਂ ਦੀ, ਜਿਹੜੀਆਂ ਨਿਊਜ਼ਲਾਂ ਨੇ ਇਹ ਜਿਵੇਂ ਕਣਕ ਦੇ ਵਿੱਚ ਗੁੱਲੀ ਡੰਡਾ ਵਗੈਰਾ ਹੋ ਜਾਂਦਾ, ਆਲੂਆਂ ਦੇ ਵਿੱਚ ਗੁੱਲੀ ਡੰਡਾ ਹੋ ਜਾਂਦਾ, ਜਾਂ ਸਬਜ਼ੀਆਂ ਦੇ ਵਿੱਚ ਇਹਦੀ ਵਰਤੋਂ ਜਾਣੀ ਕਿ ਵੀ ਵਧੀਆ ਤਰੀਕੇ ਦੇ ਨਾਲ ਹੋ ਸਕਦੀ ਆ।
ਠੀਕ ਬਾਈ, ਤੁਹਾਨੂੰ ਕਿਵੇਂ ਲੱਗਾ ਪੰਪ ਚੱਲਦਾ ਵੇਖ ਕੇ?
ਪੰਪ ਚੱਲਦਾ ਦੇਖ ਕੇ ਵਧੀਆ ਲੱਗਿਆ ਜੀ। ਬਾਕੀ ਆਲੂਆਂ ਤੋਂ ਆਲੂਆਂ ਵਾਸਤੇ ਅਤੇ ਗੁੱਲੀ ਡੰਡੇ ਦੀ ਸਪਰੇਅ ਵਾਸਤੇ ਬਹੁਤ ਵਧੀਆ ਇਹ। ਬਾਕੀ ਸਾਡੇ ਤੋਂ ਵੱਡੇ ਖੜ੍ਹੇ ਨੇ, ਇਹਨਾਂ ਨੂੰ ਜ਼ਿਆਦਾ ਪਤਾ ਹੈ।
ਬਸ ਠੀਕ ਹੈ। ਬੱਬੂ ਬਾਈ, ਤੁਸੀਂ ਤਾਂ ਇਹਦੇ ਬਾਰੇ ਫਿਰ ਪੂਰਾ ਦੱਸੋਗੇ ਡਿਟੇਲ ਚ ਹੀ ਮੈਨੂੰ ਲੱਗਦਾ।
ਹਾਂਜੀ ਹਾਂਜੀ ਪੰਪ ਬਹੁਤ ਵਧੀਆ ਜੀ, ਫੋਰ ਸਟੋਕ ਆ, ਪਾਣੀ ਵੱਧ ਲਾਉਂਦਾ ਪਹਿਲਾਂ ਨਾਲੋਂ।
ਹਾਂਜੀ ਹਾਂਜੀ ਹਾਂ
ਇਹਦਾ ਕੀ ਆਪਣੇ ਪ੍ਰੈਸ਼ਰ ਵੀ ਵੱਧ ਆ ਅਤੇ ਨਿਊਜ਼ਲਾਂ ਨਾਜ਼ਲਾਂ ਐਨ ਠੀਕ ਨੇ ਜੀ।
ਹਾਂ, ਠੀਕ ਹੈ।
ਅਤੇ ਢਾਈ ਸੌ ਤੋਂ ਤਿੰਨ ਸੌ ਲੀਟਰ ਤੱਕ ਇੱਕ ਏਕੜ ਦਾ ਪਾਣੀ ਲਾ ਰਿਹਾ ਜੀ ਇਹ।
ਹਾਂਜੀ ਹਾਂਜੀ ਹਾਂਜੀ,
ਪਰ ਆਪ ਨੂੰ ਦੋ ਸੌ ਤੋਂ ਢਾਈ ਸੌ ਤੱਕ ਦਵਾਈ ਨੂੰ ਆਪਣੀ ਲੋੜ ਪੈਂਦੀ ਆ ਪਾਣੀ ਦੀ।
ਆ ਗੁੱਲੀ ਡੰਡੇ ਵਾਸਤੇ ਆ ਜਿਹੜੀ ਹੈ ਨਾ ਦਵਾਈ ਆ।
ਹਾਂਜੀ, ਗੁੱਲੀ ਡੰਡੇ ਵਾਸਤੇ ਦੋ ਸੌ ਤੋਂ ਢਾਈ ਸੌ ਲੀਟਰ ਤੱਕ ਆਪਾਂ ਨੂੰ ਏਕੜ ਦੀ ਲੋੜ ਪੈਂਦੀ ਹੈ, ਇੱਕ ਏਕੜ ਦੇ।
ਹਾਂਜੀ,
ਅਤੇ ਇਹ ਜਾਣੀ ਦੀ ਕਿ ਆਪਣਾ ਢਾਈ ਸੌ ਤੋਂ ਤਿੰਨ ਸੌ ਤੱਕ ਲਾ ਰਿਹਾ।
ਠੀਕ ਹੈ ਜੀ।
ਬਹੁਤ ਵਧੀਆ ਲੱਗਿਆ ਜੀ।
ਬਿਲਕੁਲ ਬਿਲਕੁਲ, ਜਿਹੜੇ ਆਪਣੇ ਕਿਸਾਨ ਵੀਰਾਂ ਨੇ ਵੀਡੀਓ ਦੇਖ ਕੇ ਦੱਸਣਾ, ਤੁਸੀਂ ਜਿਹੜੇ ਇੱਥੇ ਖੜੇ ਆ ਤੁਸੀਂ ਵੀ ਆਪਦਾ ਤਜਰਬਾ ਸ਼ੇਅਰ ਕੀਤਾ, ਧੰਨਵਾਦ ਤੁਹਾਡਾ। ਬਾਈ ਜੀ ਆਪਣਾ ਪੰਪ ਬਹੁਤ ਵਧੀਆ ਚੱਲਿਆ, ਕਿਸਾਨ ਵੀਰਾਂ ਨੇ ਪੂਰਾ ਸਲਾਹਿਆ ਪੰਪ ਨੂੰ ਵੀ, ਵਾਕਈ ਨਜ਼ਾਰਾ ਆ ਗਿਆ। ਤੇ ਇਹਦੀ ਗਾਰੰਟੀ ਕੋਈ ਵਾਰੰਟੀ ਜਾਂ ਕੀ ਗਾਰੰਟੀ ਮਿਲੂਗੀ ਜਾਂ ਵਾਰੰਟੀ ਮਿਲੂਗੀ?
ਪੰਪ ਉਹ ਜਿਹੜਾ ਜ਼ਿਮੀਂਦਾਰ ਭਰਾਵਾਂ ਨੇ ਸਰਾਇਆ, ਇੱਕ ਜ਼ਿਮੀਂਦਾਰ ਭਰਾ ਨਹੀਂ, ਪੰਜ ਸੱਤ ਜਿੰਨੇ ਭਰਾ ਖੜੇ ਸੀ ਸਭ ਨੇ ਕਿਹਾ ਵੀ ਪੰਪ ਪੰਪ ਹੈ।
ਹਾਂਜੀ ਹਾਂਜੀ
ਔਰ ਪੂਰੇ ਪੰਜਾਬ 'ਚ ਪਹਿਲਾਂ ਹੀ ਇਹ ਚੱਲ ਰਿਹਾ, ਹਰੇਕ ਜ਼ਿਮੀਂਦਾਰ ਦੇ ਘਰ 'ਚ ਜਿਹ 'ਚ ਵੀ ਚੱਲ ਰਿਹਾ ਉਹਨੇ ਇਹੀ ਗੱਲ ਕਹੀ ਹੈ, s raja ਬਾਈ ਤੋਂ ਪੰਪ ਲਿਆ ਸੀਗਾ, ਪੰਜ ਸਾਲ ਹੋ ਗਏ, ਕੋਈ ਕਹਿੰਦਾ ਦਸ ਸਾਲ ਹੋ ਗਏ।
ਹਾਂਜੀ ਹਾਂਜੀ,
ਇੱਕ ਸਾਲ ਦੀ ਗਾਰੰਟੀ ਪੂਰੀ ਰਹੇਗੀ ਇਸ ਪੰਪ ਦੀ। ਇੱਕ ਸਾਲ 'ਚ ਪੰਪ ਦਾ ਕੁਝ ਟੁੱਟ ਜੇ, ਫੁੱਟ ਜੇ, ਖਰਾਬ ਹੋ ਜਾਵੇ, ਕਿਸੇ ਕਿਸਮ ਦਾ ਕੋਈ ਨੁਕਸਾਨ ਹੋ ਜਾਵੇ, ਘਰੇ ਹੀ ਪੰਪ ਸਿੱਟ ਦੇਵੇ ਸਮਾਨ, ਕਿਸਾਨ ਭਰਾ ਦੇ ਘਰੇ ਡਾਕ ਰਾਹੀਂ ਉਹਦੇ ਘਰ ਪਹੁੰਚ ਜੂ, ਕੋਈ ਵੀ ਪੈਸਾ ਨਹੀਂ ਲਿਆ ਜਾਊਗਾ,
ਠੀਕ ਹੈ ਜੀ। ਅੱਛਾ, ਹੋਰ ਆ ਜਾਊਗਾ ਵੀ ਇੱਕ ਤਾਂ ਹੁੰਦੀ ਹੈ ਵਾਰੰਟੀ, ਤੁਸੀਂ ਗਾਰੰਟੀ ਦਿੰਦੇ ਹੋ।
ਪੂਰੀ ਗਾਰੰਟੀ ਹੋਊਗੀ। ਪੰਪ ਆਏ ਖੜਾ ਕਰਕੇ ਟੁੱਟ ਜਾਵੇ ਫੇਰ ਵੀ ਬਦਲ ਦੇਵਾਂਗੇ।
ਆਏ ਤਾਂ ਤੁਸੀਂ ਆ ਤੋੜ ਦੋਗੇ, ਕਿੰਨੇ ਤੋੜਨੇ ਆਏ ਆਏ ਤੋੜੋਗੇ ਤਾਂ?
ਉਹ ਬਾਈ ਜੀ ਇਹ ਟੁੱਟਦਾ ਹੀ ਨਹੀਂ ਹੈਗਾ, ਪੰਪ ਹੀ ਐਡਾ ਜ਼ਬਰਦਸਤ ਆ, ਉੱਪਰੋਂ ਥੱਲੇ ਸਿੱਟ ਦੋ, ਟੁੱਟ ਗਿਆ ਫ੍ਰੀ ਦੇ ਦੇਵਾਂਗੇ। ਹਾਂ ਜੀ, ਕੁਛ ਵੀ ਟੁੱਟ ਗਿਆ ਫ੍ਰੀ ਦੇ ਦੇਵਾਂਗੇ।
ਅੱਛਾ ਜੀ, ਫ੍ਰੀ ਟੈਂਕੀ ਟੋਂਕੀ ਕੋਹ ਵੀ ਟੁੱਟ ਗਿਆ ਫ੍ਰੀ ਆ। ਵਾਹ ਜੀ ਵਾਹ, ਵਾਹ ਜੀ ਵਾਹ, ਠੀਕ ਹੈ ਜੀ। ਇਹ ਇਹ ਤੋਂ ਬਾਅਦ ਫਿਰ ਅਗਲਾ ਤਰੀਕਾ ਮੰਗਵਾਉਣ ਦਾ ਵੀ ਦੱਸ ਦਿਓ ਫਿਰ।
ਤੁਹਾਡੀ ਵੀਡੀਓ ਤੇ ਨੰਬਰ ਚੱਲ ਰਹੇ ਨੇ, ਕੋਈ ਵੀ ਕਿਸਾਨ ਭਰਾ ਮਸ਼ੀਨ ਲੈਣਾ ਚਾਹੁੰਦਾ ਹੈ, ਨਾਰਮਲ ਕਾਲ ਕਰੇ ਜਾਂ WhatsApp ਤੇ ਮੈਸੇਜ ਕਰੇ, ਪੂਰੀ ਜਾਣਕਾਰੀ ਉਹਨੂੰ ਦੇ ਦਿੱਤੀ ਜਾਏਗੀ।
ਹਾਂਜੀ ਹਾਂਜੀ ਹਾਂਜੀ
ਸਿਰਫ ਦੋ ਹਜ਼ਾਰ ਰੁਪਏ ਪਹਿਲਾਂ ਕੰਪਨੀ ਦੇ ਅਕਾਊਂਟ 'ਚ ਬੁਕਿੰਗ ਲਈ ਪਾਉਣੇ ਨੇ, ਉਸ ਤੋਂ ਬਾਅਦ ਮਸ਼ੀਨ ਨਿਕਲ ਕੇ ਕਿਸਾਨ ਦੇ ਘਰ ਪਹੁੰਚ ਜੂਗੀ।
ਠੀਕ ਹੈ ਜੀ,
ਬਾਕੀ ਦੇ ਪੈਸੇ ਜਿਹੜਾ ਸਾਡਾ ਡਰਾਈਵਰ ਜਾਊਗਾ ਉਹਨੂੰ ਹੱਥੋਂ ਹੱਥ ਦੇ ਸਕਦੇ ਨੇ ਜਾਂ ਗੂਗਲ ਪੇ, ਫੋਨ ਪੇ ਵੀ ਕਰ ਸਕਦੇ ਨੇ।
ਕਰ ਸਕਦੇ ਆ। ਠੀਕ ਹੈ ਜੀ। ਤੇ ਹੁਣ ਤੁਸੀਂ ਰੇਟ ਤਾਂ ਨਾ ਵਧਾਓਗੇ ਨਾ ਕਿਤੇ ਐਤਕੀ, ਨਾ ਹੋਵੇ ਕਿਤੇ ਰੇਟ ਵਧਾ ਦਿਓ ਅੱਗੇ ਨਾਲੋਂ?
ਬਾਈ ਜੀ, ਹਰ ਵਾਰ ਤਕਨੀਕ ਨਵੀਂ ਪਾ ਕੇ ਲੈ ਕੇ ਆਈਦੀ ਹੈ, ਹਰ ਵਾਰ ਪ੍ਰੈਸ਼ਰ ਪੂਰਾ ਸਹੀ ਦੇਈਦਾ, ਹਰ ਵਾਰ ਗਾਰੰਟੀ ਪੂਰੀ ਦੇਈਦੀ ਹੈ ਔਰ ਰੇਟ ਵੀ ਉਹੀ ਰਹੂਗਾ ਸਾਢੇ ਬਾਰਾਂ ਹਜ਼ਾਰ ਰੁਪਈਆ ਪੱਚੀ ਲੀਟਰ ਡਾਇਮੰਡ ਪਲੱਸ, ਜਿਹੜਾ ਕਿ ਪੂਰੇ ਪੰਜਾਬ 'ਚ ਨਹੀਂ ਪੂਰੇ ਦੇਸ਼ ਦੇ ਵਿੱਚ ਛਾਇਆ ਹੋਇਆ ਪੰਪ, ਰੇਟ ਉਹੀ ਰਹੇਗਾ ਸਾਢੇ ਬਾਰਾਂ ਹਜ਼ਾਰ ਔਰ ਨਾਲ ਸਟੈਂਡ ਵੀ ਹਰੇਕ ਮਸ਼ੀਨ ਦੇ ਨਾਲ ਫ੍ਰੀ ਜਾਊਗਾ ਪੰਜਾਬ ਦੇ ਵਿੱਚ।
ਅੱਛਾ, ਸਟੈਂਡ ਵੀ ਜਾਊਗਾ।
ਬਿਲਕੁਲ
ਤੇ ਜਿਹੜੀ ਜਿਹੜੀ ਮੇਨ ਚੀਜ਼ ਆਪਾਂ ਜਿਹੜੀ ਮੇਨ ਚੀਜ਼ ਅੱਜ ਦਿਖਾਈ ਆ, ਹੁਣ ਕਣਕ ਮੌਕੇ ਲੋਡ ਪੈਣੀ ਆ, ਫੇਰ ਲੋਕਾਂ ਨੂੰ ਦੁਕਾਨਾਂ ਤੇ ਨਾ ਭੱਜਣਾ ਪਵੇ ਵੀ ਆਹ ਅਟੈਚਮੈਂਟ ਲਿਆਉਣੀ ਪੈਣੀ ਆ।
ਬਾਈ ਜੀ, ਗੱਲ ਇਹ ਆ ਮਸ਼ੀਨ ਛੋਟੀ ਹੈ, ਰੇਟ ਵੀ ਛੋਟਾ ਹੈ, ਪਰ ਅੱਜ ਤੱਕ ਅਸੀਂ ਕਿਸੇ ਨੂੰ ਨਾਰਾਜ਼ ਹੀ ਨਹੀਂ ਕੀਤਾ।
ਹਾਂਜੀ ਹਾਂਜੀ
ਤੁਸੀਂ ਵੀ ਇੰਨੀ ਦੂਰੋਂ ਚੱਲ ਕੇ ਆ ਕੇ ਸਾਡੀ ਵੀਡੀਓ ਬਣਾ ਕੇ ਜਾਂਦੇ ਹੋ।
ਹਾਂਜੀ ਹਾਂਜੀ
ਕੋਈ ਵੀ ਕਿਸਾਨ ਭਰਾ ਤੁਹਾਡੀ ਵੀਡੀਓ ਦਾ ਜਿਹੜਾ ਸਾਨੂੰ ਸਕਰੀਨਸ਼ਾਟ ਭੇਜੂਗਾ, ਆਹ ਬੂਮ ਵਾਲੀ ਨੋਜ਼ਲ ਵਾਲੀ ਗੰਨ ਗੁੱਲੀ ਡੰਡੇ ਵਾਲੀ ਹਰੇਕ ਕਿਸਾਨ ਭਰਾ ਦੇ ਘਰੇ ਨਾਲ ਜਾਊਗੀ।
ਹਾਂਜੀ ਨਾਲ ਜਾਊਗੀ। ਠੀਕ ਹੈ ਜੀ, ਵਾਹ ਜੀ ਵਾਹ। ਆ ਆ ਆਇਆ ਨਾ ਨਜ਼ਾਰਾ ਵੀ ਹੁਣ ਕੋਈ ਕਿਸਾਨ ਨੂੰ ਕਿਤੇ ਭੱਜਣਾ ਨਹੀਂ ਪੈਣਾ, ਜਿਹੜੀ ਚੀਜ਼ ਆ ਗਈ ਸਾਰੀ ਘਰੇ ਮਿਲ ਗਈ ਆ।
ਆ ਵੀ ਗੰਨ ਜਾਊਗੀ, ਆ ਵੀ ਗੰਨ ਜਾਊਗੀ, ਨਾਲ ਸਟੈਂਡ ਵੀ ਜਾਊਗਾ, ਤਿੰਨੇ ਚੀਜ਼ਾਂ ਜਾਣਗੀਆਂ ਇੱਕੋ ਹੀ ਰੇਟ ਦੇ ਵਿੱਚ।
ਸਟੈਂਡ ਵੀ ਜਾਊਗਾ, ਤਿੰਨੇ ਚੀਜ਼ਾਂ ਜਾਣਗੀਆਂ ਇੱਕੋ ਰੇਟ ਦੇ ਵਿੱਚ। ਠੀਕ ਹੈ ਬਾਈ ਜੀ, ਠੀਕ ਹੈ। ਧੰਨਵਾਦ ਬਾਈ ਜੀ ਤੁਹਾਡਾ, ਤੁਸੀਂ ਨਾ ਕਿਸਾਨਾਂ ਬਾਰੇ ਇੰਨਾ ਸੋਚਦੇ ਹੋ, ਕਿਉਂਕਿ ਨਹੀਂ ਕੋਈ ਵੀ ਦੁਕਾਨਦਾਰ ਕਹਿੰਦਾ ਬਾਈ ਪੰਪ ਇੰਨੇ ਦਾ, ਜੇ ਆਹ ਗੰਨ ਲੈਣੀ ਆ ਇਹਦਾ ਰੇਟ ਆਹ ਵਾ, ਜੇ ਤੁਸੀਂ ਆਹ ਬੂਮ ਲੈਣਾ ਇਹਦਾ ਰੇਟ ਆਹ ਵਾ, ਪਰ ਤੁਸੀਂ ਸਾਰਾ ਕੁਝ ਇਕੱਠਾ ਹੀ ਦੇ ਦਿੰਦੇ ਹੋ ਉਸੇ ਰੇਟ 'ਚ, ਇੱਕੋ ਰੇਟ ਦੇ ਵਿੱਚ।
ਬਾਈ ਜੀ, ਗੱਲ ਇਹ ਆ, ਕਿਸਾਨ ਭਰਾ ਦੇਸ਼ ਦੀ ਰੀੜ੍ਹ ਦੀ ਹੱਡੀ ਹੈ।
ਹਾਂਜੀ
ਬਾਕੀ ਜਿਹੜੇ ਮੇਰੇ ਪੰਜਾਬ ਦੇ ਕਿਸਾਨ ਨੇ ਬੇਜੋੜ ਮਿਹਨਤ ਨਾਲ ਇੰਨੀ ਵਧੀਆ ਤਰੀਕੇ ਨਾਲ ਖੇਤੀ ਕਰਦੇ ਨੇ, ਪਹਿਲੇ ਨੰਬਰ ਤੇ ਪੰਜਾਬ ਦੇ ਵਿੱਚ ਖੇਤੀ ਹੁੰਦੀ ਹੈ ਔਰ ਪੰਜਾਬ ਵਰਗੀ ਰੀਸ ਕਿਤੇ ਨਹੀਂ ਹੈ।
ਹੂੰ ਹਾਂਜੀ
ਪੰਜਾਬ ਦੇ ਕਿਸਾਨਾਂ ਨਾਲ ਵਰਤਦਿਆਂ ਨੂੰ ਅੱਜ ਪੂਰੇ ਤੀਹ ਸਾਲ ਹੋ ਗਏ ਨੇ, ਪੈਂਤੀ ਸਾਲ। ਪੰਜਾਬ ਦੇ ਕਿਸਾਨਾਂ ਨੇ ਸਹੀ ਤਕਨੀਕ ਦਾ ਇਸਤੇਮਾਲ ਕਰਕੇ ਸਾਨੂੰ ਵਧੀਆ ਵਧੀਆ ਤਕਨੀਕਾਂ ਦੱਸ ਕੇ ਅਸੀਂ ਉਹਨਾਂ ਦੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਇਹ ਮਸ਼ੀਨਾਂ ਬਣਾ ਸਕੇ ਬਣਾ ਸਕੇ ਹਾਂ।
ਹਾਂਜੀ
ਤਾਂ ਹੀ ਕਿਸਾਨ ਭਰਾਵਾਂ ਦੇ ਇਸ ਨਕਸ਼ੇ ਕਦਮਾਂ ਤੇ ਚੱਲ ਕੇ ਹੀ ਅਸੀਂ ਰਾਜੇ ਬਣੇ ਆ, ਨਹੀਂ ਅਸੀਂ ਵੀ ਰਾਜਾ ਕਹਿਲਾਉਣ ਦੇ ਕਾਬਲ ਹੀ ਨਹੀਂ ਸੀ।
ਬਿਲਕੁਲ
ਸਾਨੂੰ ਰਾਜਾ ਬਣਾਉਣ ਵਾਲਾ ਹੀ ਸਾਡਾ ਜ਼ਿਮੀਂਦਾਰ ਭਰਾ ਪੰਜਾਬ ਦਾ ਕਿਸਾਨ ਹੈ, ਕੱਲਾ ਕੱਲਾ ਕਿਸਾਨ ਹੈ।
ਬਿਲਕੁਲ ਬਿਲਕੁਲ, ਬਹੁਤ ਬਹੁਤ ਵਾਕਈ ਬਹੁਤ ਵਧੀਆ ਗੱਲ ਕਹੀ ਆ। ਇਹ ਇਹ ਜੀ ਸੋਚ ਹਰ ਇੱਕ ਬੰਦਾ ਨਹੀਂ ਰੱਖਦਾ ਜਿਹੜੀ ਸੋਚ ਤੁਸੀਂ ਰੱਖ ਕੇ ਚੱਲ ਰਹੇ ਹੋ, ਕਿਉਂਕਿ ਜਿੱਥੋਂ ਤੁਸੀਂ ਬਣੇ ਹੋ ਤੁਸੀਂ ਉਹਨਾਂ ਦਾ ਹੀ ਸੋਚ ਰਹੇ ਹੋ, ਉਹਨਾਂ ਬਾਰੇ ਹੀ ਸੋਚ ਰਹੇ ਹੋ, ਉਹਨਾਂ ਦੀਆਂ ਹੀ ਗੱਲਾਂ ਕਰਦੇ ਹੋ, ਉਹਨਾਂ ਦਾ ਹੀ ਧੰਨਵਾਦ ਵਾਰ-ਵਾਰ ਕਰਦੇ ਹੋ। ਨਹੀਂ ਕੋਈ ਬੰਦਾ ਇਹੋ ਜਿਹਾ ਵਪਾਰੀ ਬੰਦਾ ਧੰਨਵਾਦ ਨਹੀਂ ਕਰਦਾ ਕਿਸੇ ਦਾ।
ਕਿਸਾਨ ਹੈ ਤਾਂ ਰਾਜਾ, ਕਿਸਾਨ ਹੈ ਤਾਂ ਕੰਪਨੀਆਂ, ਕਿਸਾਨ ਹੈ ਤਾਂ ਪੰਜਾਬ ਹੈ, ਕਿਸਾਨ ਹੈ ਤਾਂ ਦੇਸ਼ ਹੈ, ਨਹੀਂ ਕੁਝ ਵੀ ਨਹੀਂ ਹੈ।
ਧੰਨਵਾਦ ਜੀ, ਧੰਨਵਾਦ, ਬਿਲਕੁਲ ਸਹੀ ਗੱਲ ਆ ਜੀ।